ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਸੱਤ ਵੱਜ ਰਹੇ ਨੇ ਤੇ ਧਾਰ ਵਗੈਰਾ ਆਪਾਂ ਨੇ ਕੱਢ ਲਈ, ਸਾਰਾ ਕੁਝ ਕਰ ਲਿਆ ਹਨਾ। ਤੇ ਰਾਤੀ ਭਿਓਏ ਸੀਗੇ ਆਪਣੇ ਜੀ ਕਾਲੇ ਚਣੇ, ਤੇ ਉਹ ਵੀ ਆਪਾਂ ਨੇ ਹਨਾ ਉਬਾਲ ਤੇ, ਬਸ ਸਬਜ਼ੀ ਬਣਾਉਣੀ ਰਹਿੰਦੀ ਹੈ। ਪਾਪਾ ਜੀ ਇਹ ਤਾਂ ਫੁੱਲ ਹੋ ਗਿਆ ਕਿਆਰਾ
ਬੰਦ ਕਰੋ, ਬੰਦ ਕਰੋ, ਬੰਦ।
ਹੈ। ਨਹੀਂ ਆ ਪੈਪ ਕੱਢ ਕੇ ਇੱਧਰ ਮੈਂ ਲਾਲੀ ਨੂੰ ਬੁਲਾ ਕੇ ਲਿਆਵਾਂ, ਇੱਧਰ ਉਹਨਾਂ ਨੂੰ ਦੇ ਦੂਗਾ ਫਰੂਟਾਂ ਨੂੰ ਵੀ, ਇੱਧਰ ਜਿਹੜੇ ਫਲ ਆਏ ਵੇ ਬੂਟੇ।
ਅੱਧਾ ਪਿਆ ਮੀਟਰ ਚੱਲ ਰਿਹਾ।
ਲੋ ਜੀ, ਇੱਧਰ ਬਰਸੀਨ ਨੂੰ ਪਾਣੀ, ਨਾ ਬਰਸੀਨ ਕਹਿ ਰਹੀ, ਚੇਰੀ ਨੂੰ ਪਾਣੀ ਦਿੱਤਾ ਹੋਇਆ, ਚੇਰੀ ਫੁੱਲ ਭਰ ਗਈ ਹਨਾ, ਮੋਟਰ ਨਾਲ ਦਿੱਤਾ ਹੋਇਆ। ਗੱਲ ਸੁਣਿਓ, ਆਹ ਉਹ ਉਹ ਕਿਆਰਾ ਤਾਂ ਭਰ ਗਿਆ ਪੂਰਾ। ਹਾਂ ਨਹੀਂ, ਪਹਿਲਾਂ ਉਰੇ ਆਓ ਬਾਹਰ। ਅੱਛਾ ਪਾ ਕੇ ਆ ਜਾਓ, ਮੈਂ ਕਹਿ ਰਹੀ ਮੋਟਰ ਚਲੀ ਚਲਾਏਗੀ, ਚਮਰੂਦਾਂ ਨੂੰ ਵੀ ਪਾਣੀ ਦੇ ਦਿਓ ਹੁਣੇ। ਹਾਂ ਦੇ ਦਿਓ ਬਸ, ਉਹ ਤਾਂ ਫੁੱਲ ਉਛਲ ਲਿਆ। ਆ ਜਾਓ ਮਾੜੀ ਛੇਤੀ ਕੱਪੜੇ ਪਾ ਕੇ। ਲਓ ਜੀ, ਪਾਪਾ ਜੀ ਨੇ ਸਾਰਾ ਸਮਾਨ ਕਬਾੜ ਸੀਗਾ ਜਿਹੜਾ ਵੇਚਣ ਵਾਲਾ ਸਾਰਾ ਚੱਕ ਤਿਆ, ਤੇ ਜਿਹੜਾ ਫੂਕਣ ਵਾਲਾ ਸੀਗਾ ਫੂਕ ਤੇ। ਇੱਧਰ ਤੇ ਉਹ ਖਿੱਚਣਾ ਵਿੱਚ ਤੇ।
ਹੂੰ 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 ਵੀ ਖਿੱਚਣਾ ਉਰੇ ਜੋੜਾ ਕੱਢ ਲਿਓ।
ਹਾਂ ਨਾ ਬਸ ਜੋੜਕਾ ਨੂੰ ਕੱਢਣਾ, ਅੱਗੇ ਲੈ ਕੇ ਜਾਣਾ ਹੈ ਉੱਧਰ ਪਿੱਛੇ। ਤੇ ਟਰਾਲੀ 'ਚ ਪਾ ਤਿਆ ਸਾਰਾ ਸਮਾਨ ਜਿਹੜਾ ਵੇਚਣ ਵਾਲਾ ਸੀਗਾ।
ਉਹ ਮੋਟਰ ਨਾ ਬੰਦ ਕਰ,
ਨਾ ਨਾ ਉਹ ਉੱਥੇ ਤੇ ਕੱਢਣਾ ਪਿਆ, ਉੱਥੇ ਤੇ
ਉਹ ਬਾਈ ਪਾਟ ਦੇਗਾ।
ਬਸ ਖਿੱਚ ਕੇ ਉਹ ਮੈਂ ਤੇ ਕੱਢ ਦੋ ਇੱਕ ਵਾਰ।
ਕਿ ਬੱਚਾ ਵੀ ਭਰਨਾ ਬੱਚਾ ਕੱਢਿਓ ਨਾ ਇੱਧਰਲੇ ਪੈਪ ਸਾਰਾ ਨਾ ਅੱਗੇ ਤੱਕ ਕਰਕੇ ਤਾਰ ਬੁੱਟੀ ਪੱਟਣੀ ਹੈ।
ਹੈਂ ਨਾ ਨਾ ਕੱਢਣਾ ਨਹੀਂ ਹੈਗਾ। ਹਾਂ ਲੈ ਜਾਓ ਉਧਰ ਨੂੰ ਲੈ ਜਾਓ ਖਿੱਚ ਕੇ।
ਉਹ ਭੈਣ ਦੇ ਕਿੱਥੇ ਕੁੱਤੇ ਜੀ ਵੱਢ ਲੱਗ
ਬਸ ਆ ਫੜ ਲਓ ਮੂਰੇ ਤੇ ਫੜ ਲਓ, ਬਾਲ ਪਾ ਤੇ ਤੁਸੀਂ ਮੈਨੂੰ ਲੱਗਾ। ਉਹ ਮੂਰੇ ਤੇ ਫੜ ਲਓ ਬਸ, ਉਧਰ ਮਰੂਦਾਂ ਤੱਕ ਨੂੰ ਦੇ ਦਿਓ ਬਸ, ਉੱਥੇ ਛੱਡ ਦਿਓ।
ਪੂਰਾ ਮਿੱਟੀ ਦਾ ਨਹੀਂ ਜਗ੍ਹਾ ਬਣਾਉਣੀ ਹੈ।
ਹਾਂ ਹਾਂ ਖੰਡਾਰਾ ਜਿਹਾ ਸਾਰਾ ਚੱਕ ਕੇ ਉਹ ਕਰ ਦਿਓ, ਦੱਬੋ ਨਾ ਮੂਰੇ ਤੇ। ਉਹ ਗਾਹਾਂ ਵਾਲੇ ਅਮਰੂਦ ਨੂੰ ਐਨ ਤਾਰ ਕਰ ਦਿਓ। ਲੋ ਜੀ ਇੱਧਰ ਆਪਣੀ ਸਾਰੀ ਚਰੀ ਨੂੰ ਪਾਣੀ ਆ ਗਿਆ।
ਪੂਰਾ ਮਿੱਟੀ ਲਾਏਂਗੇ ਇਹ ਸਾਰਾ ਥੋਰ ਸਾਫ਼ ਕਰਕੇ ਨਾ ਆਲਦਾ ਉਹ
ਹੂੰ ਇਹਦਾ ਕੂਮਾ ਬਹੁਤ ਹੈ, ਫੜੋ। ਆਹ ਤੇ ਸੱਪ ਵਾਂਗੂ ਵਾਲ ਖਾਂਦਾ ਏ।
ਮੈਂ ਚਲੀ ਜਾਣ ਦੇਗਾ, ਉਹ ਕਰੇ ਤੱਕ ਕਰ ਦੂੰ।
ਪਤਾ ਕਿਆ ਹੈ ਜੀ, ਉਰੇ ਪਾਣੀ ਛੱਡਿਆ ਵਾ ਹੋਊਗਾ ਨਾ, ਫੇਰ ਕੱਖ ਪੱਟਣਾ ਸੌਖਾ ਹੋ ਜਾਊਗਾ।
ਫਿਰ ਦਵਾਈ ਮਾਰ ਦੇਣੀ ਨਾ, ਦਵਾਈ ਮਾਰ ਦੇਣੀ। ਉਹਨਾਂ ਦਾ ਪੈਕਟ ਮਿਲ ਗਿਆ। ਚੱਲ ਕਰ ਉੱਪਰ।
ਚੱਲ ਓਏ
ਰੋਟੀ ਬਣੀ?
ਰੋਟੀ ਬਸ ਬਣਾਉਣ ਲੱਗੀ, ਆਟਾ ਉਟਾ ਗੁੰਨਿਆ ਵਾ ਸਾਰਾ ਕੁਛ।
ਆਟਾ ਉਟਾ ਗੁੰਨੋ ਫਿਰ ਮੈਂ ਨਾ ਤੇ ਮੰਤਰੀ
ਜਾਲੀ ਆ ਟੰਗ ਦੀ ਸਰਦਾਰ ਜੀ ਨੇ। ਮੈਂ ਕਿਹਾ ਸੀਗਾ, ਮੈਂ ਕਿਹਾ ਕਿਤੇ ਗਿਰ ਨਾ ਜਾਵੇ ਕਿਸੇ ਦੇ ਉੱਪਰ, ਪਰ ਕਿੱਥੇ ਮੰਨਦੇ। ਇੱਕ ਤਾਂ ਨਾ ਇਹ ਪਾਈਪ ਹੈ ਨਾ ਜਿਹੜਾ, ਬਲ ਬਹੁਤ ਖਾਂਦਾ ਹੈ, ਭੱਜਦਾ ਬਹੁਤ ਹੈ। ਲੋ ਜੀ, ਉਹ ਉੱਧਰ ਵਾਲੇ ਅਮਰੂਦ ਨੂੰ ਵੀ ਦੇ ਦਈਏ ਪਾਣੀ, ਕਿਉਂਕਿ ਹੁਣ ਸਵੇਰੇ ਸਵੇਰੇ ਪਾਣੀ ਦਿਆ ਹੁੰਦਾ ਨਾ ਜਿਹੜਾ ਠੀਕ ਰਹਿੰਦਾ ਹੈ। ਫਿਰ ਧੁੱਪ ਚੜ ਜਾਂਦੀ, ਇੱਕ ਤਾਂ ਬਾਹਰ ਨਹੀਂ ਨਿਕਲਿਆ ਜਾਂਦਾ। ਰੋਟੀ ਆ ਉਹੀ ਦਸ ਮਿੰਟ ਲੇਟ ਬਣ ਜੂਗੀ। ਅੱਜ ਕੁਛ ਨਾ ਮੈਂ ਉੱਠਣ ਚ ਲੇਟ ਹੋ ਗਈ ਥੋੜੀ ਜਿਹੀ, ਰਾਤੀ ਲੇਟ ਸੌਂਏ, ਬਸ ਉਹ ਫਿਲਮ ਦੇਖੀ ਗਏ ਬੈਠੇ, ਗਿਆਰਾਂ ਵੱਜ ਗਏ ਫਿਲਮ ਦੇਖਦਿਆਂ ਨੂੰ। ਪਤਾ ਨੀ ਕੀ ਨਾਮ ਸੀਗਾ ਫਿਲਮ ਦਾ, ਮੈਨੂੰ ਤਾਂ ਯਾਦ ਵੀ ਨਹੀਂ ਹੈਗੀ ਫਿਲਮ ਦਾ ਨਾਮ। ਫਿਲਮ ਦੇਖੀ ਗਏ ਬਸ। ਸਵੇਰੇ ਕੁੱਤੇ ਭੌਂਕੇ, ਸਵਾ ਪੰਜ ਵਜੇ ਅੱਖ ਖੁੱਲੀ। ਨਹੀਂ ਮੈਂ ਪੰਜ ਵਜੇ ਜਾਂ ਸਾਢੇ ਚਾਰ, ਪੌਣੇ ਪੰਜ ਵਜੇ ਉੱਠ ਜਾਂਦੀ ਹਾਂ, ਆਪਣੇ ਆਪ ਅੱਖ ਖੁੱਲ ਜਾਂਦੀ ਆ। ਕੱਲ ਕੁਛ ਸਾਰਾ ਦਿਨ ਬੇਬਰਾਨ ਜਿਹੀ ਰਹੀ, ਦਿਨ ਚ ਪੈ ਨਹੀਂ ਹੋਇਆ, ਕਿਉਂਕਿ ਕੱਲ ਜਿਹੜਾ ਸਟੋਰ ਸੀਗਾ ਮੈਂ ਉਹਦੀ ਸਫਾਈ ਕਰੀ ਹਾਂ ਸਾਰੀ ਸਟੋਰ ਦੀ। ਸਟੋਰ 'ਚ ਬਹੁਤ ਖੰਡਾਰਾ ਸੀਗਾ। ਬਸ ਇੱਕ ਆਪਣੀ ਹੁਣ ਕਿਚਨ ਸਾਫ਼ ਕਰਨੀ ਰਹਿ ਗਈ, ਬਾਕੀ ਘਰ ਤਾਂ ਸਾਫ਼ ਕਰਿਆ ਹੋਇਆ ਸੀਗਾ। ਇੱਕ ਸਟੋਰ ਰਹਿੰਦਾ ਸੀਗਾ, ਇੱਕ ਕਿਚਨ ਰਹਿੰਦੀ ਸੀਗੀ। ਕਿਚਨ ਦੀ ਵੀ ਹੁਣ ਇੱਕ ਦੋ ਦਿਨ ਚ ਕਰ ਦੂੰਗੀ ਸਫਾਈ, ਉਹਨੂੰ ਵੀ ਐਨ ਸਮਾਨ ਸੈੱਟ ਕਰਕੇ ਲਾ ਦੂੰਗੀ। ਬਾਹਰ ਪਾਪਾ ਜੀ ਨੇ ਸਾਰਾ ਸਮਾਨ ਚੱਕ ਤਿਆ, ਬਸ ਝਾੜੂ ਮਾਰਨਾ ਰਹਿੰਦਾ। ਦੇਖਦੀ ਹਾਂ ਅੱਜ ਜੇ ਜਿਹੜੀ ਮੇਰੀ ਹੈਲਪਰ ਹੈ ਉਹਨੇ ਝਾੜੂ ਲਵਾਇਆ ਤਾਂ ਲਵਾਇਆ। ਕੱਲ ਵੀ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਆ ਜੀ ਸ਼ਾਮ ਨੂੰ ਹਨਾ, ਵੀ ਮੈਂ ਤੇਰੇ ਨਾਲ ਝਾੜੂ ਲਵਾ ਦੂੰਗੀ। ਆਈ ਉਹ ਨਹੀਂ ਹੈਗੀ, ਕਹਿ ਦਿੰਦੀ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਦੱਸ, ਪਹਿਲਾਂ ਵੀ ਇੱਕ ਦੋ ਵਾਰੀ ਮੈਂ ਹੀ ਵਿਹੜਾ ਸੰਭਰਿਆ ਸੀਗਾ। ਹੁਣ ਦੇਖਦੀ ਹਾਂ ਅੱਜ ਸ਼ਾਮ ਨੂੰ ਆਪੇ ਸੰਭਰੂੰਗੀ। ਹੋਰ ਕੀ। ਲਓ ਜੀ, ਸਾਰੇ ਇੱਧਰ ਪਾਣੀ ਦੇ ਹੋ ਗਿਆ ਇਹਨਾਂ ਨੂੰ। ਵੈਸੇ ਹੁਣ ਪਾਈਪ ਲੈ ਜਾਣਾ ਅੰਦਰ, ਜਿਹੜੇ ਅੰਦਰ ਫੁੱਲ ਬੂਟੇ ਆ ਉਹਨਾਂ ਨੂੰ ਵੀ ਸਾਰਿਆਂ ਨੂੰ ਦੇ ਦੇਣਾ। ਆਹ ਜਾਮਣ ਜੰਮੀ ਹੋਈ ਹੈ ਇੱਥੇ, ਛੋਟੀ ਜਿਹੀ ਹੁੰਦੀ ਸੀਗੀ। ਆਹ ਦੇਖ ਲਓ, ਮੈਂ ਕਿਹਾ ਪਹਿਲਾਂ ਪੱਟ ਦਿੰਦੇ ਹਾਂ, ਸਰਦਾਰ ਜੀ ਕਹਿੰਦੇ ਰਹਿਣ ਦੇ, ਪੱਟਣ ਕਾਹਨੂੰ ਆ, ਵੀ ਹੋ ਜਾਣਗੇ। ਚੱਲ ਇਹ ਵੀ ਘਰ ਦੇ ਆਲੇ ਦੁਆਲੇ ਛਾਂ ਹੋ ਜੂਗੀ ਨਾ ਇੱਧਰੋਂ ਆਂਦੀ, ਜਦੋਂ ਵੱਡੇ ਹੋਣਗੇ ਨਾ ਫੁੱਲ ਬੂਟੇ। ਆਪਾਂ ਨਾ ਅੰਦਰ ਆਪਣੇ ਪਾਰਕ ਦੇ ਵਿੱਚ ਲਿਆਣ ਕੇ ਨਾ ਨਿੰਮ ਦੇ ਬੂਟੇ ਲਾਵਾਂਗੇ ਦੋ ਕੁ, ਕਿਉਂਕਿ ਗਰਮੀ ਬਹੁਤ ਪੈਂਦੀ ਹੈ ਨਾ। ਨਿੰਬ ਲਾਈ ਸੀਗੀ ਆਪਾਂ ਨੇ, ਪਰ ਉਹ ਸੁੱਕ ਗਈ, ਸੋਹਣੀ ਹੋ ਗਈ ਸੀਗੀ। ਹਾਏ, ਇਹ ਬੂਟੇ ਨੂੰ ਨਾ ਜਦੋਂ ਪਾਣੀ ਨੀ ਨਾ ਆਇਆ ਸੀਗਾ, ਇਹ ਬੜੇ ਉਹ ਹੋ ਗਏ ਸੀਗੇ, ਕੰਬਲਾ ਜਿਹੇ ਗਏ ਸੀਗੇ। ਫਿਰ ਮੈਂ ਇੱਕ ਦਿਨ ਦੁਪਹਿਰ 'ਚ ਪਾਣੀ ਦਿੱਤਾ। ਤੇ ਉੱਧਰ ਜਿਹੜਾ ਔਲੇ ਦਾ ਬੂਟਾ ਤੁਹਾਨੂੰ ਪਤਾ ਹੈ, ਜਿਹੜਾ ਝੋਟਾ ਹੈ ਉਹ ਹੋ ਨਹੀਂ ਦਿੰਦਾ ਹੈਗਾ ਔਲੇ ਦੇ ਬੂਟੇ ਨੂੰ। ਉਦਮ ਹਜੇ ਪਿਆ ਸੁੱਤਾ। ਸਰਦਾਰ ਜੀ ਬੰਨ ਰਹੇ ਨੇ ਪਰਨਾ, ਕਹਿੰਦੇ ਮੈਂ ਤਾਂ ਪਰਨਾ ਬੰਨ ਕੇ ਆਉਂਗਾ ਬਾਹਰ, ਮੈਂ ਨਹੀਂ ਆਉਂਦਾ ਹੈਗਾ ਹਜੇ ਬਾਹਰ। ਮੈਂ ਪਾਪਾ ਜੀ ਨੂੰ ਕਿਹਾ, ਮੈਂ ਕਿਹਾ ਪਾਪਾ ਜੀ ਤੁਸੀਂ ਮਾੜਾ ਜਿਹਾ ਪਾਈਪ ਕੱਢ ਕੇ ਦੇ ਦਿਓ ਮੈਨੂੰ ਉਹਦੇ ਵਿੱਚੋਂ, ਵੀ ਮੈਂ ਆਪੇ ਦੇ ਆਉਂਦੀ ਹਾਂ ਪਾਣੀ ਜਾ ਕੇ। ਹੋਰ ਕੀ, ਮੈਂ ਤਾਂ ਫਿਰ ਮੈਂ ਕਿਹਾ ਦਿਨ ਚੜ੍ਹ ਜਾਣਾ, ਹੋਰ ਵੀ ਟਾਈਮ ਬਹੁਤ ਲੱਗ ਜਾਣਾ। ਆਹ ਬੂਟੇ ਦੇਖੋ ਆ ਜਿਹੜੇ ਆਪਣੇ ਇੱਧਰ ਲੱਗੇ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ ਮੈਨੂੰ ਤਾਂ।
ਚਲੋ ਜੀ, ਅੱਗੇ ਵੀ ਪਾਣੀ ਦੇ ਆਈਏ, ਕਿਉਂਕਿ ਅੱਗੇ ਜਿਹੜੇ ਅਨਾਰ ਵਗੈਰਾ ਨੇ ਹਨਾ, ਉਹਨਾਂ ਨੂੰ ਪਾਣੀ ਦੇਣਾ ਹੋਇਆ ਪਿਆ, ਇਹਨਾਂ ਨੂੰ ਵੀ ਦੇ ਦਈਏ। ਇੱਕ ਅਨਾਰ ਲੱਗਿਆ ਹੋਇਆ ਆਪਣੇ ਵਾਸਤੇ, ਬਾਕੀ ਸਾਰਾ ਫਲ ਝੜ ਗਿਆ ਸੀਗਾ ਉਹਦਾ। ਆ ਸਾਰੀ ਬੂਟੀ 'ਚ ਪਾਣੀ ਛੱਡ ਕੇ ਨਾ ਸਾਰੀ ਬੂਟੀ ਪੱਟ ਦੇਣੀ ਆ। ਮੈਨੂੰ ਇਹ ਡਰ ਹੈ ਵੀ ਕਿਤੇ ਪਾਈਪ ਨਾ ਖੁੱਲ ਜਾਵੇ ਪਿੱਛੇ। ਠੰਡਾ ਪਾਣੀ ਆਉਂਦਾ ਹੈ ਮੋਟਰ ਦਾ। ਔਲੇ ਦਾ ਬੂਟਾ ਤਾਂ ਵਿਚਾਰਾ ਹੁੰਦਾ ਹੈ, ਫੇਰ ਛੋਟਾ ਜਿਹਾ ਰਹਿ ਜਾਂਦਾ, ਹੁੰਦਾ ਹੈ ਫੇਰ ਛੋਟਾ ਜਿਹਾ ਰਹਿ ਜਾਂਦਾ। ਆਹ ਕੁਛ ਹੋ ਰਿਹਾ ਔਲੇ ਦੇ ਬੂਟੇ ਨਾਲ ਤਾਂ। ਆਹ ਕਿਆਰੇ ਦੇ ਵਿੱਚ ਦੇਖਾਂਗੇ ਆਪਾਂ ਸਬਜ਼ੀਆਂ ਲਾ ਦਾਂਗੇ। ਲੋ, ਪਾਣੀ ਦੇ ਹੋ ਗਿਆ। ਲੋ ਜੀ, ਪਹਿਲਾਂ ਦੁੱਧ ਰੱਖ ਦਈਏ ਪੁਣ ਕੇ, ਬਾਹਰ ਪਾਣੀ ਦੇ ਆਏ ਆਪਾਂ ਸਬਜ਼ੀਆਂ ਨੂੰ, ਬੂਟਿਆਂ ਨੂੰ। ਵੈਸੇ ਆਹ ਇੱਧਰ ਵਾਲੀ ਰਹਿ ਗਈਆਂ, ਮੈਂ ਕਿਹਾ ਇੱਧਰ ਵਾਲੀ ਚਲ ਫੇਰ ਦੇ ਦੂੰਗੀ ਰੁਕ ਕੇ, ਕਿਉਂਕਿ ਫਿਰ ਰੋਟੀ ਲੇਟ ਹੋ ਜਾਣੀ ਸੀਗੀ ਜੇ ਮੈਂ ਉੱਥੇ ਸਬਜ਼ੀਆਂ ਨੂੰ ਪਾਣੀ ਦੇ ਜਾਂਦੀ ਹਨਾ। ਪੌਣੇ ਅੱਠ ਹੋ ਗਏ, ਕੁਛ ਲੇਟ ਉੱਠੇ ਅੱਜ, ਕੁਛ ਫਿਰ ਹੁਣ ਬਾਹਰ ਚਲੀ ਗਈ ਸਬਜ਼ੀਆਂ ਨੂੰ ਪਾਣੀ ਦੇਣ। ਬਸ ਚਲੋ ਕੋਈ ਨਹੀਂ, ਬਸ ਹੁਣ ਅੱਧੇ ਘੰਟੇ ਦੇ ਵਿੱਚ ਬਣ ਜਾਣੀ ਰੋਟੀ, ਬਾਹਲਾ ਟਾਈਮ ਨਹੀਂ ਲੱਗਣਾ ਹੈਗਾ। ਇੱਕ ਤਾਂ ਨਾ ਗਰਮੀਆਂ ਦੇ ਵਿੱਚ ਕੁਛ ਖਾਣ ਨੂੰ ਕੋਈ ਸਬਜ਼ੀ ਬਿਲਕੁਲ ਦਿਲ ਨਹੀਂ ਕਰਦਾ, ਪਾਣੀ ਪੀ ਪੀ ਕੇ ਢਿੱਡ ਪੱਟੀ ਜਾਂਦੇ ਨੇ। ਲਓ ਜੀ, ਇੱਧਰ ਦੁੱਧ ਗਰਮ ਰੱਖਦੀ। ਕਾਲੇ ਛੋਲੇ ਆਪਾਂ ਨੇ ਉਬਾਲ ਲਏ, ਇਹਨਾਂ ਨੂੰ ਬਾਅਦ ਚ ਦੇਖੂੰਗੀ ਜਦੋਂ ਮੈਂ। ਪਹਿਲਾਂ ਆਟਾ ਗੁੰਨ ਦੇਵਾਂ। ਲੀਚੀਆਂ ਲਿਆਂਦੀਆਂ ਸੀਗੀਆਂ, ਜਦੋਂ ਤਾਂ ਲੀਚੀਆਂ ਉੱਥੇ ਦੁਕਾਨ ਤੇ ਹੁੰਦੀਆਂ ਨੇ, ਮਤਲਬ ਰੇਹੜੀਆਂ ਤੇ ਹੁੰਦੀਆਂ ਨੇ, ਉਦੋਂ ਤਾਂ ਲੀਚੀਆਂ ਬਿਲਕੁਲ ਹਰੀਆਂ ਹੁੰਦੀਆਂ ਨੇ। ਜਦੋਂ ਘਰੇ ਆ ਜਾਂਦੀਆਂ ਨੇ ਤਾਂ ਸੁੱਕਦੀ ਜਾਂਦੀਆਂ ਨੇ, ਪਤਾ ਨਹੀਂ ਕਾਹ ਤੋਂ, ਪਤਾ ਨਹੀਂ ਭਾਈ ਉਹ ਪਾਣੀ ਛਿੜਕੀ ਜਾਂਦੇ ਨੇ, ਪਤਾ ਨਹੀਂ ਕੀ ਕਾਰਨ। ਸੋ ਹੁਣ ਮੈਂ ਵੀ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਰੱਖੀਆਂ ਨੇ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਉਹ ਹੋ ਜਾਊਗੀਆਂ ਇਹ, ਨਹੀਂ ਤਾਂ ਜਮਾਂ ਹੀ ਸੁੱਕ ਜਾਂਦਾ ਬਾਹਰਲਾ ਛਿੱਲਰ।
ਦੇਖਦੀ ਹਾਂ ਹੁਣ ਬਾਜ਼ਾਰ ਜਾਉਂਗੇ ਆਪਾਂ, ਨਾਲੇ ਤਾਂ ਲਿਆਵਾਂਗੇ ਹਰੀ ਮਿਰਚਾਂ, ਸਬਜ਼ੀਆਂ ਲਿਆਵਾਂਗੇ ਕੁਛ, ਕਿਉਂਕਿ ਆਪਣੀ ਚਟਣੀ ਜਿਹੜੀ ਉਹ ਤਲਣ ਵਾਲੀ ਹੋਈ ਪਈ ਹੈ। ਚੁੱਲ੍ਹੇ ਤੇ ਤਲ ਨਹੀਂ ਹੋਣੀ ਹੈ ਨਾ, ਅੰਦਰ ਇੱਥੇ ਤਲੀ ਨਹੀਂ ਜਾਣੀ। ਜਿਹੜੀ ਗੈਸ ਵਾਲੀ ਭੱਠੀ ਆ ਉਹਦੇ ਤੇ ਤਲਾਂਗੇ, ਪਰ ਜਿਹੜੀ ਗੈਸ ਵਾਲੀ ਭੱਠੀ ਦੀ ਪਾਈਪ ਹੈ ਨਾ ਉਹ ਟੁੱਟ ਗਈ। ਇੱਕ ਦਿਨ ਅਸੀਂ ਜਿਹੜਾ ਤੇਲ ਬਣਾ ਰਹੇ ਸੀਗੇ ਉਹ 'ਤੇ ਬਣਾਉਣ ਲੱਗੇ ਸੀਗੇ ਪਹਿਲਾਂ, ਤਾਂ ਦੇਖਿਆ ਵੀ ਉਹ ਤਾਂ ਪਾਈਪ ਤਾਂ ਟੁੱਟੀ ਹੋਈ ਹੈ। ਛੋਟੇ ਛੋਟੇ ਕੰਮ ਨੇ ਕਈ ਜਿਹੜੇ ਠੀਕ ਕਰਾ ਕੇ ਲਿਆਉਣੇ। ਬਿਜਲੀ ਵਾਲਾ ਚੁੱਲ੍ਹਾ ਨਹੀਂ ਹਜੇ ਤਾਂ ਆਪਣਾ ਠੀਕ ਕਰਾ ਹੋਇਆ, ਇੰਡਕਸ਼ਨ। ਪਤਾ ਕੀ ਹੈ, ਹੋਰ ਤਾਂ ਕੁਛ ਨਹੀਂ, ਜਦੋਂ ਕਾਫੀ ਕੰਮ ਹੁੰਦਾ ਹੈ, ਜਿਵੇਂ ਸਬਜ਼ੀ ਬਣਾਉਣੀ ਜਾਂ ਰੋਟੀ ਬਣਾਉਣੀ, ਇੱਕ ਪਾਸੇ ਦੁੱਧ ਗਰਮ ਹੁੰਦਾ ਹੈ, ਤਾਂ ਇੱਕ ਚੀਜ਼ ਜਿਹੜੀ ਇੰਡਕਸ਼ਨ ਤੇ ਰੱਖ ਕੇ ਨਾ ਆਪਣਾ ਕੰਮ ਜਿਹੜਾ ਸੌਖਾ ਹੋ ਜਾਂਦਾ ਹੈ ਵੀ ਸਾਰੀ ਚੀਜ਼ਾਂ ਫਟਾਫਟ ਬਣ ਜਾਂਦੀਆਂ ਨੇ। ਲਓ ਜੀ, ਆਟਾ ਗੁੰਨ ਲਈਏ ਪਹਿਲਾਂ ਆਪਾਂ। ਸਰਦਾਰ ਜੀ ਗਏ ਮੇਰੇ ਖੇਤਾਂ ਵਿੱਚ ਨੂੰ, ਕਹਿੰਦੇ ਮੈਂ ਕਹੀ ਚੱਕ ਕੇ ਲਿਆਉਣਾ ਹੈ, ਨਾਲੇ ਪਨੀਰੀ ਨੂੰ ਦੇ ਕੇ ਆਉਣਾ, ਪਾਣੀ ਪਾਇਆ ਨਾ ਪਨੀਰੀ 'ਚ। ਇੱਕ ਤਾਂ ਨਾ ਲਾਈਟ ਨਹੀਂ ਛੱਡਦੇ ਹੈਗੇ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ, ਬਹੁਤ ਔਖਾ ਹੋਇਆ ਪਿਆ। ਮੋਟਰ ਦੀ ਲਾਈਟ ਬਿਲਕੁਲ ਬਹੁਤ ਘੱਟ ਆਉਂਦੀ ਹੈ ਖੇਤਾਂ ਵਾਲੀ। ਉਦੋਂ ਨੇ ਤਾਂ ਉੱਠ ਕੇ ਚੌਲ ਹੀ ਕਹਿਣਾ ਵੀ ਮੈਨੂੰ ਤਾਂ ਕਾਲੇ ਛੋਲੇ ਦੀ ਸਬਜ਼ੀ ਨਾਲ ਚੌਲ ਦਿਓ, ਰੋਟੀ ਪਤਾ ਨਹੀਂ ਕਿਉਂ ਨਹੀਂ ਖਾਂਦਾ, ਬਹੁਤ ਘੱਟ ਰੋਟੀ ਖਾ ਕੇ ਖੁਸ਼ ਨੇ। ਬਾਹਰ ਦੀਆਂ ਚੀਜ਼ਾਂ ਦੇ ਦਿਓ ਜਿੰਨੀਆਂ ਮਰਜ਼ੀ ਇਹਨਾਂ ਨੂੰ ਖਾਣ ਨੂੰ, ਉਹੀ ਖਾ ਲੈਣ। ਲੋ ਜੀ, ਜਿਹੜੇ ਚਾਹ ਵਾਲੇ ਭਾਂਡੇ ਸੀਗੇ ਆਪਾਂ ਨੇ ਉਹ ਵੀ ਮਾਂਜਤੇ ਤੇ ਅੰਦਰ ਝਾੜ ਚੜਾਈਆਂ ਵੀ ਕਰੇ, ਬੈੱਡ ਬੁੱਡ ਦੀ ਚਾਦਰਾਂ ਝਾੜ ਕੇ ਵਿਛਾਇਆ ਹੀ, ਕਿਉਂਕਿ ਜਿਹੜੀ ਮੇਰੀ ਝਾੜੂ ਪੋਚੇ ਵਾਲੀ ਹੈਲਪਰ ਹੈ ਥੋੜ੍ਹੀ ਜਿਹੀ ਸਾਜਰੇ ਲੱਗਦੀ ਆ, ਉਹਨਾਂ ਨੂੰ ਕਿਹਾ ਸੀ ਵੀ ਸਾਜਰੇ ਆ ਜਾ ਕਰ ਹਨਾ ਥੋੜ੍ਹੀ ਜਿਹੀ, ਫਿਰ ਦਿਨ ਚੜ੍ਹ ਜਾਂਦਾ, ਸੌ ਕੋਈ ਆ ਜਾਂਦਾ ਮੈਂ ਕਿਹਾ। ਤੇ ਹੁਣ ਦੇ ਲਾਂਗੇ ਆਪਾਂ ਆਟੇ ਨੂੰ ਮੁੱਕੀ, ਤੇ ਉਧਰ ਦੁੱਧ ਨੂੰ ਆ ਗਈ ਉਬਾਲੀ ਪੂਰੀ। ਲੋ ਜੀ, ਹੁਣ ਬਣਾ ਲਾਂਗੇ ਰੋਟੀ। ਉਦੋਂ ਉੱਠ ਗਿਆ ਤੇ ਬਸ ਉਦੋਂ ਦੁੱਧ ਚਾਹ ਦੇ ਕੇ ਸਬਜ਼ੀ ਮੈਂ ਕਿਹਾ ਮੈਂ ਰੁਕ ਕੇ ਬਣਾ ਲੂੰਗੀ, ਹਜੇ ਤਾਂ ਦਾਲ ਵੀ ਪਈ ਹੈ, ਦਾਲ ਖਾ ਲਾਂਗੇ ਹੁਣ ਤਾਂ। ਜੇ ਨਾ ਆਪਾਂ ਆਟੇ ਨੂੰ ਥੋੜ੍ਹੀ ਜਿਹੀ ਦੇਰ ਮੁੱਕੀ ਦੇ ਕੇ ਰੱਖ ਦਈਏ, ਨਾ ਐਂ ਛੱਡ ਦਈਏ ਗੁੰਨ ਕੇ, ਫੇਰ ਨਾ ਆਪਣਾ ਜਿਹੜਾ ਆਟਾ ਹੈ ਵਧੀਆ ਉਹਦੇ 'ਚ ਲੇਸ ਆ ਜਾਂਦਾ ਹੈ। ਤੇ ਦੁੱਧ ਨੂੰ ਹਮੇਸ਼ਾ ਤੁਸੀਂ ਵੀ ਨਾ ਤਿੰਨ ਵਾਲੀਆਂ ਦਵਾਇਆ ਕਰੋ। ਮੰਮੀ ਕਹਿੰਦੇ ਹੁੰਦੇ ਆ ਵੀ ਦੁੱਧ ਨੂੰ ਤਿੰਨ ਵਾਲੀਆਂ ਦਵਾਉਣੀਆਂ ਚਾਹੀਦੀਆਂ ਨੇ, ਕਹਿੰਦੇ ਜੇ ਕਈ ਵਾਰੀ ਜਾਂ ਮੱਝ ਬਿਮਾਰ ਹੋਵੇ ਜਾਂ ਕੁਛ ਵੀ ਹੋਵੇ ਹਨਾ ਦੁੱਧ 'ਚ, ਤਾਂ ਤਿੰਨ ਵਾਲੀਆਂ ਨਾਲ ਕਹਿੰਦੇ ਵੀ ਠੀਕ ਰਹਿੰਦਾ ਹੈ ਦੁੱਧ। ਵੀ ਡਾਕਟਰ ਨੇ ਦੱਸਿਆ ਹੋਣਾ, ਕਹਿੰਦੇ ਜਦੋਂ ਪਹਿਲਾਂ ਕਿਤੇ ਹਨਾ ਇਹਨਾਂ ਦੀ ਮੰਮੀ ਇਹਨਾਂ ਦੀ ਮੱਝ ਨੂੰ ਪਤਾ ਨਹੀਂ ਕੱਟੇ ਨੂੰ ਹਨਾ ਨਿਓਲਾ ਵੱਢ ਗਿਆ ਸੀਗਾ, ਕਹਿੰਦੇ ਉਹਨੇ ਕਿਹਾ ਵੀ ਕਹਿੰਦੇ ਉਦੋਂ ਤੋਂ ਹਨਾ ਵੀ ਦੁੱਧ ਨੂੰ ਤੁਸੀਂ ਨਾ ਉਬਾਲ ਕੇ ਤਿੰਨ ਉਬਾਲੀਆਂ ਦਿਆ ਕਰੋ। ਵੈਸੇ ਟੀਕੇ ਵਗੈਰਾ ਲਗਵਾ ਲਏ ਸੀਗੇ, ਪਤਾ ਲੱਗ ਗਿਆ ਸੀਗਾ ਕਹਿੰਦੇ, ਚੱਲ ਫੇਰ ਵੀ ਹਨਾ। ਲੋ ਜੀ, ਹੁਣ ਰੋਟੀ ਬਣਾ ਕੇ ਆਪਾਂ ਪਰਾਂਠੇ ਬਣਾ ਲਾਂਗੇ ਵਿੱਚੇ ਤਿੰਨ ਖੁੰਝੇ ਥੋੜ੍ਹੇ ਜਿਹੇ ਵਿੱਚੇ ਬਣਾ ਲਾਂਗੇ ਰੋਟੀ। ਰੋਟੀ ਬਣਾ ਕੇ ਬਸ ਫਿਰ ਰੋਟੀ ਖਾ ਕੇ ਫਿਰ ਬਣਾਵਾਂਗੇ ਸਬਜ਼ੀ। ਲੋ ਜੀ, ਦੁੱਧ ਨੂੰ ਆ ਗਈ ਤਿੰਨ ਬਾਲੀਆਂ।
ਤੇ ਹੁਣ ਆਪਾਂ ਤੜਕਣ ਲੱਗੇ ਹਾਂ ਸਬਜ਼ੀ। ਇਹ ਆਪਾਂ ਲਸਣ ਤੇ ਪਿਆਜ਼ ਜਿਹੜਾ ਚੋਪਰ ਨੂੰ ਚੋਪ ਕਰ ਲਿਆ। ਤੇ ਇੱਧਰ ਨਾ ਮੈਂ ਚੀਨੀ ਦੀਆਂ ਤਿੰਨ ਚਾਰ ਕੋਲੀਆਂ ਪਾਣੀ ਦੇ ਵਿੱਚ ਉਬਲਦੀਆਂ ਰੱਖਦੀ ਹਾਂ। ਤੇ ਤੁਸੀਂ ਵੀ ਨਾ ਇੱਦਾਂ ਹੀ ਕਰਿਆ ਕਰੋ, ਜਦੋਂ ਵੀ ਜਿਵੇਂ ਕੋਈ ਗੈਸਟ ਆ ਜਾਂਦਾ ਹੈ ਹਨਾ, ਕਾਹਲੀ ਕਾਹਲੀ 'ਚ ਚੀਨੀ ਨਹੀਂ ਘੋਲ ਹੁੰਦੀ ਹੈਗੀ, ਜਿਵੇਂ ਆਪਾਂ ਨੇ ਸਕੰਜਵੀ ਬਣਾਉਣੀ ਹੈ ਜਾਂ ਸਕੈਚ ਬਣਾਉਣਾ ਜਾਂ ਕੁਛ ਵੀ ਬਣਾਉਣਾ ਹੈ ਹਨਾ, ਤੇ ਮੈਂ ਤਾਂ ਇੱਦਾਂ ਹੀ ਬਣਾ ਕੇ ਰੱਖਦੀ ਹਾਂ। ਬਣਾ ਕੇ ਬਸ ਮੈਂ ਇੱਕ ਬੋਤਲ 'ਚ ਪਾ ਲੈਂਦੀ ਹਾਂ, ਜਦੋਂ ਖਤਮ ਹੋ ਜਾਂਦਾ ਫਿਰ ਬਣਾ ਲੈਂਦੀ ਹਾਂ। ਹੁਣ ਖਤਮ ਹੋ ਗਿਆ ਸੀਗਾ, ਬਣਾਇਆ ਹੋਇਆ ਸੀਗਾ ਆਪਾਂ ਘੋਲ ਚੀਨੀ ਦਾ। ਤੇ ਇਹ ਨਾ ਬਸ ਥੋੜ੍ਹਾ ਜਿਹਾ ਕੁ ਪਾਓ, ਜਿੰਨਾ ਕੁ ਆਪਾਂ ਨੂੰ ਚਾਹੀਦਾ ਵੀ ਇੰਨਾ ਕੁ ਮਿੱਠਾ ਆਪਾਂ ਨੂੰ ਚਾਹੀਦਾ ਨਾ, ਓਨਾ ਕੁ ਪਾ ਕੇ ਬਸ ਆਪਣਾ ਫਟਾਫਟ ਨਾਲ ਦੀ ਨਾਲ ਕੋਈ ਵੀ ਚੀਜ਼ ਬਣਾ ਲਓ। ਜਿਵੇਂ ਮੈਂ ਉਦੋਂ ਠੰਡਿਆਈ ਬਣਾ ਕੇ ਦਿੰਦੀ ਸੀਗੀ, ਕਾਹਲੀ ਕਾਹਲੀ ਦੇ ਵਿੱਚ ਹਨਾ ਜਿਹੜੇ ਨਹੀਂ ਬਣਦੀ ਹੈਗੀ ਚੀਜ਼ ਕੋਈ ਵੀ ਹੈ, ਤੇ ਨਾ ਮਿੱਠਾ ਘੋਲ ਹੋਵੇ। ਤੇ ਇੱਧਰ ਮੈਂ ਲਸਣ ਛਿੱਲ ਕੇ ਨਾ ਇਹ ਢੱਕਣ ਬੰਦ ਡੱਬੀ 'ਚ ਪਾ ਲਿਆ, ਤੇ ਜਦੋਂ ਵੀ ਟਾਈਮ ਲੱਗੂਗਾ ਵਿਹਲੀ ਬੈਠੂੰਗੀ ਫਿਰ ਫਿਰ ਛਿੱਲ ਲੂੰਗੀ ਨਾ, ਕਿਉਂਕਿ ਕਈ ਵਾਰੀ ਆਪਾਂ ਨੇ ਸਬਜ਼ੀ ਬਣਾਉਣੀ ਹੁੰਦੀ ਹੈ, ਲਸਣ ਨਹੀਂ ਛਿੱਲਣ ਦਾ ਟਾਈਮ ਹੁੰਦਾ, ਫਟਾਫਟ ਬਸ ਇਹ 'ਚੋਂ ਚੱਕੋ, ਜਿੰਨਾ ਕੁ ਪਾਉਣਾ ਆਪਾਂ ਨੇ ਓਨਾ ਕੁ ਪਾ ਕੇ ਆਪਣਾ ਸਬਜ਼ੀ ਬਣਾ ਲਓ। ਪਹਿਲਾਂ ਮੈਂ ਬੈਠੀ ਸੀਗੀ ਕਦੋਂ ਦੀ, ਤੇ ਫਿਰ ਨਾਲੇ ਮੈਂ ਅੱਜ ਪੀਸੀਆਂ ਕਾਲੀ ਮਿਰਚਾਂ। ਆ ਦੇਖੋ, ਮੈਂ ਨਾ ਕਰਿਆਨੇ ਵਾਲੇ ਦੀ ਦੁਕਾਨ ਤੇ ਗਈ ਸੀਗੀ ਨਾ, ਉਹਨਾਂ ਨੂੰ ਕਿਹਾ ਸੀ ਵੀ ਕਾਲੀ ਮਿਰਚ ਦੇ ਦਿਓ ਪੀਸੀਆਂ ਹੋਈਆਂ। ਉਹਨਾਂ ਨੇ ਕੀ ਕੀਤਾ, ਕਾਲੀ ਮਿਰਚ ਤਾਂ ਹੈ ਨਹੀਂ ਸੀਗੀਆਂ, ਚੱਕ ਕੇ ਸਾਬਤ ਮਿਰਚਾਂ ਪਾਤੀਆਂ ਸੌਦੇ 'ਚ। ਫਿਰ ਮੈਂ ਕਿਹਾ ਹੁਣ ਮੈਂ ਕੀ ਕਰਾਂ, ਮੈਂ ਮੋੜਨ ਤਾਂ ਜਾ ਨਹੀਂ ਸਕਦੀ, ਛੱਡੋ ਪਰਾਂ ਕਿਹੜਾ ਮੋੜਨ ਜਾਊਗਾ। ਫਿਰ ਮੈਂ ਇਹ ਪੀਸ ਹੀ ਲਈਆਂ। ਹੁਣ ਪੀਸ ਕੇ ਇਹਨਾਂ ਨੂੰ ਇਹਨਾਂ ਦਾ ਪਾਊਡਰ ਬਣਾ ਲਿਆ। ਪਾਊਡਰ ਬਣਾ ਕੇ ਬਸ ਹੁਣ ਇਹਨਾਂ ਨੂੰ ਇੱਕ ਉਹਦੇ ਵਿੱਚ ਪਾ ਕੇ, ਡੱਬੇ ਦੇ ਵਿੱਚ ਪਾ ਕੇ ਰੱਖ ਲੂੰਗੀ। ਸਭ ਤੋਂ ਪਹਿਲਾਂ ਕੌਲੀ 'ਚ ਪਾਵਾਂ ਇਹਦੇ ਵਿੱਚ ਨੂਣ ਨਰਕ ਵਾਲੀ 'ਚ। ਵੈਸੇ ਇੱਕ ਗੱਲ ਹੈ, ਜਿਹੜੀ ਘਰ ਦੀ ਪੀਸੀ ਹੋਈ ਕਾਲੀ ਮਿਰਚ ਹੈ ਨਾ, ਤੇ ਜਿਹੜੀ ਆਪਾਂ ਲੈ ਕੇ ਆਉਂਦੇ ਹਾਂ ਹਨਾ ਰਾਜਪੁਰੇ ਤੋਂ ਜਾਂ ਬਾਜ਼ਾਰੋਂ ਕਿਤੋਂ ਵੀ, ਉਹਦਾ ਕਲਰ ਤੇ ਇਹਦੇ ਕਲਰ 'ਚ ਬਹੁਤ ਫਰਕ ਹੈ। ਉਹਦਾ ਕਲਰ ਹੁੰਦਾ ਵਾਈਟ ਵਾਈਟ, ਆਹ ਦੇਖੋ ਫੁੱਲ ਬਲੈਕ ਲੱਗ ਰਹੀ ਇਹ, ਮਤਲਬ ਕਿ ਬਲੈਕ ਬਲੈਕ ਜਿਹਾ ਕਲਰ ਹੈ ਇਹਦਾ, ਉਹਦਾ ਕਲਰ ਨਹੀਂ ਵਧੀਆ ਹੁੰਦਾ, ਪਤਾ ਨਹੀਂ ਕਿਉਂ। ਤੇ ਇੱਧਰ ਆਪਾਂ ਜਿਹੜੇ ਬਲੈਕ ਚਣੇ ਆ ਉਹ ਪੀਸ ਕੇ ਰੱਖ ਲਏ। ਉਹ ਤਾਂ ਮੈਂ ਤਾਂ ਚੀਨੀ ਦਾ ਡੱਬਾ ਇੱਕਦਮ ਟੇਢਾ ਹੋ ਗਿਆ ਜਦੋਂ ਮੈਂ ਇਹਦੇ ਵਿੱਚ ਪਾ ਰਹੀ ਸੀਗੀ, ਉਹ ਚੀਨੀ ਕਾਲੀ ਲੱਗੀ ਹੋਈ ਸੀਗੀ। ਚਲੋ ਮੈਂ ਕਿਹਾ ਹੁਣ ਬਾਅਦ ਚ ਕਰੂੰਗੀ ਉਹਦੀ ਸਾਫ਼ ਸਫਾਈ, ਬਾਅਦ ਚ ਚੱਕ ਲੂੰਗੀ। ਤੇ ਕੁਛ ਬਲੈਕ ਚਨੇ ਨੇ ਜਿਹੜੇ ਆਪਾਂ ਐਦਾਂ ਹੀ ਕੱਢ ਲਾਂਗੇ, ਉਹ ਚਨਾ ਚਾਟ ਬਣਾਵਾਂਗੇ। ਤੇ ਬਾਲਟੀ ਦੇ ਵਿੱਚ ਆਪਾਂ ਨੇ ਪਾਣੀ ਰੱਖਿਆ ਹੋਇਆ ਪਾ ਕੇ, ਬਰਫ਼ ਪਾ ਕੇ। ਬਸ ਇੱਕ ਪਾਸੇ ਹੁਣ ਮੈਂ ਚੌਲ ਰੱਖ ਦੂੰਗੀ ਬਣਨੇ, ਚੌਲ ਬਣ ਜਾਣਗੇ ਤੇ ਜਿਹੜੀ ਰੋਟੀ ਖਾਣੀ ਉਹ ਕੁਛ ਰੋਟੀ ਬਣਾ ਲੂੰਗੀ। ਬਸ ਚੀਨੀ ਘੋਲਣ ਵਾਲੀ ਹੈ, ਥੋੜ੍ਹੀ ਜਿਹੀ ਰਹਿ ਗਈ। ਫਿਰ ਇਹਨੂੰ ਠੰਡੀ ਹੋਣ ਰੱਖ ਦੂੰਗੀ, ਜਦੋਂ ਠੰਡੀ ਹੋ ਜੂਗੀ ਐਨ ਚੰਗੀ ਤਰ੍ਹਾਂ ਨਾ, ਫਿਰ ਠੰਡੀ ਹੋਈ ਤੋਂ ਬਾਅਦ ਚ ਇਹਨੂੰ ਇੱਕ ਬੋਤਲ 'ਚ ਪਾ ਦਾਂਗੇ।
ਇੱਧਰ ਘੋਲ ਵਿੱਚ ਦੋ ਟਮਾਟਰ ਕੱਦੂਕਸ ਕਰ ਲਾਂਗੇ। ਐਨੇ ਮਸਾਲਾ ਭੁੰਨ ਹੁੰਦਾ, ਇੰਨੇ ਨੂੰ ਟਮਾਟਰ ਕੱਦੂਕਸ ਕਰਕੇ ਰੱਖ ਲਾਂਗੇ। ਤੇ ਪਹਿਲਾਂ ਵਿਹੜਾ ਬੂੜਾ ਧੋਤਾ ਬਾਹਰ, ਉਸ ਤੋਂ ਪਹਿਲਾਂ ਸਬਜ਼ੀਆਂ ਨੂੰ ਬਾਹਰ ਸਾਰਿਆਂ ਨੂੰ ਪਾਣੀ ਦੇ ਕੇ ਆਈ। ਪਰ ਬਾਹਰ ਨਾ ਨਿਕਲਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ, ਇੰਨੀ ਕੁ ਜ਼ਿਆਦਾ ਗਰਮੀ ਪੈ ਰਹੀ ਹੈ। ਸਰਦਾਰ ਜੀ ਪਿੱਛੇ ਚੇਰੀ 'ਚ ਪਾਣੀ ਦੇਖਣ ਗਏ ਸੀਗੇ, ਉਹ ਦੂਜੇ ਪਾਸੇ ਪਾਣੀ ਛੱਡਿਆ ਸੀ, ਸਾਰਾ ਪਾਣੀ ਇੱਧਰਲੇ ਪਾਸੇ ਆ ਗਿਆ ਚੇਰੀ 'ਚ। ਫਿਰ ਮੋਟਰ ਬੰਦ ਕੀਤੀ ਤੇ ਹੁਣ ਗਏ ਨੇ ਖੇਤਾਂ ਵਿੱਚ। ਕਹਿੰਦੇ ਮੈਂ ਪੌਦ ਵਿੱਚੋਂ ਪਾਣੀ ਕੱਢਿਆ ਵਾ, ਵੀ ਜੇ ਨਾ ਪੌਦ 'ਚੋਂ ਪਾਣੀ ਕੱਢਿਆ ਨਾ ਤਾਂ ਪੌਦ ਫਿਰ ਗਰਮ ਹੋ ਕੇ ਪਾਣੀ ਪੌਦ ਸੜਨੀ ਸ਼ੁਰੂ ਹੋ ਜਾਊਗੀ। ਕਹਿੰਦੇ ਲਓ ਜੀ, ਚੀਨੀ ਦਾ ਘੋਲ ਬਣ ਕੇ ਤਿਆਰ ਹੋ ਗਿਆ, ਨੀਚੇ ਵੀ ਡਿੱਗ ਗਿਆ। ਹੁਣ ਬਾਅਦ 'ਚ ਗੈਸ ਨੂੰ ਸਾਫ਼ ਕਰੂੰਗੀ ਰੋਟੀ ਜੀ ਬਣਾ ਕੇ ਸਾਰੀ। ਇੱਕ ਵਾਰ ਤਾਂ ਸਾਰੀ ਸਫਾਈ ਕਰਤੀ ਸੀਗੀ। ਲਓ ਜੀ, ਟਮਾਟਰ ਕੱਦੂਕਸ ਹੋ ਗਿਆ। ਬਸ ਹੁਣ ਜਿਹੜਾ ਅਦਰਕ ਉਹ ਵੀ ਕੱਦੂਕਸ ਕਰ ਲੂੰਗੀ। ਅਦਰਕ ਥੋੜਾ ਪਾਵਾਂਗੇ ਆਪਾਂ। ਹਜੇ ਆਪਾਂ ਨੇ ਅੰਬ ਦਾ ਅਚਾਰ ਪਾਉਣਾ ਹੈ। ਮੈਂ ਸਗੋਂ ਸਰਦਾਰ ਜੀ ਨੂੰ ਸਵੇਰੇ ਕਹਿ ਕੇ ਹਟੀ ਹਾਂ, ਮੈਂ ਕਿਹਾ ਮੰਡੀ 'ਚ ਜਾਵਾਂਗੇ ਇੱਕ ਦਿਨ ਸਵੇਰੇ ਸਵੇਰੇ, ਨਾਲੇ ਅੰਬੀਆਂ ਲਿਆਵਾਂਗੇ ਤੇ ਨਾਲੇ ਜਿਹੜੀ ਚਟਨੀ ਪਈ ਉਹ ਤਲ ਲਾਂਗੇ ਤੇ ਹੋਰ ਬਣਾ ਕੇ ਰੱਖ ਦਾਂਗੇ ਅਗਲੇ ਸਾਲ ਵਾਸਤੇ, ਜਦੋਂ ਖਤਮ ਹੋ ਜੂਗੀ ਫਿਰ ਉਹਨੂੰ ਉਹ ਕਰ ਲਾਂਗੇ, ਤਲ ਲਾਂਗੇ ਚਟਨੀ ਨੂੰ। ਦੇਖਦੇ ਹਾਂ ਹੁਣ ਕਿਸ ਦਿਨ ਜਾਂਦੇ ਹਾਂ। ਪਹਿਲਾਂ ਕੰਮ ਜੇ ਲੋਟ ਕਰ ਲਵਾਂ, ਫਿਰ ਜਾਊਂਗੀ ਲੈਣ ਅੰਬੀਆਂ। ਚੀਨੀ ਦਾ ਘੋਲ ਤਾਂ ਤਿਆਰ ਹੋ ਗਿਆ ਨਾ। ਲਓ ਜੀ, ਆਪਣਾ ਅਦਰਕ ਵੀ ਕੱਟ। ਲੋ ਜੀ, ਮਸਾਲਾ ਆਪਣਾ ਭੁੰਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ।
ਨਮਕ। ਕਹਿੰਦੇ ਜੇ ਨਮਕ ਸੁੰਘ ਕੇ ਪਾਈਏ ਨਾ ਤਾਂ ਫਿਰ ਜ਼ਿਆਦਾ ਨਹੀਂ ਹੁੰਦਾ ਹੈਗਾ। ਲੋ ਜੀ, ਕਾਲੀ ਮਿਰਚ, ਥੋੜ੍ਹਾ ਜਿਹਾ ਪਾ ਦਾਂਗੇ ਵਿੱਚ ਪਾਣੀ। ਤੇ ਹੁਣ ਪਾ ਦਾਂਗੇ ਜੀ ਆਪਾਂ ਲਾਲ ਮਿਰਚ। ਲਓ ਜੀ, ਇੰਨੇ ਆ ਮਸਾਲਾ ਆਪਣਾ ਭੁੰਨ ਜਾਂਦਾ ਹੈ। ਦੁਬਾਰੇ ਵਿੱਚ ਇਹਦੇ ਨਮਕ ਮਿਰਚ ਪਾ ਤਿਆ। ਤੇ ਇੱਧਰ ਮਸਾਲਾ ਆਪਾਂ ਨੇ ਭੁੰਨ ਕੇ ਕੁਝ ਥੋੜਾ ਜਿਹਾ ਕੱਢ ਲਿਆ ਸੀਗਾ, ਕਿਉਂਕਿ ਆਪਾਂ ਨੇ ਬਣਾਉਣੀ ਚਨਾ ਚਾਟ। ਚਨਾ ਚਾਟ ਬਣਾਉਣ ਵਾਸਤੇ ਆਪਾਂ ਨੂੰ ਅਲੱਗ ਤੋਂ ਚਨੇ ਵੀ ਚਾਹੀਦੇ ਆ, ਹਨਾ, ਤੇ ਉਹ ਆਪਾਂ ਕੱਢ ਲਾਂਗੇ ਇਹਦੇ ਵਿੱਚ। ਤੇ ਮੈਂ ਨਾ ਦੋ ਤਿੰਨ ਆਲੂ ਸੀਗੇ ਜਿਹੜੇ ਵਿੱਚੇ ਪਾਤੇ ਸੀਗੇ ਇਹਦੇ, ਜਦੋਂ ਚਨੇ ਉਬਾਲੇ ਆਪਾਂ ਨੇ, ਕਿਉਂਕਿ ਅਲੱਗ ਤੋਂ ਪਾਣ ਚ ਤਾਂ ਹਨਾ ਫਿਰ ਉਹ ਹੋ ਜਾਣਾ ਸੀਗਾ, ਫਿਰ ਆਲੂ ਪਕਾਈ ਜਾਂਦੀ ਮੈਂ। ਹੁਣ ਆਲੂ ਵਿੱਚੇ ਐਨ ਬਣ ਗਏ ਇਹਦੇ ਚੰਗੀ ਤਰ੍ਹਾਂ। ਲਓ ਜੀ, ਇੰਨੇ ਕੁ ਚਨੇ ਦੇ ਆਪਾਂ ਬਣਾ ਲਾਂਗੇ ਚਨਾ ਚਾਟ। ਤੇ ਕੁਛ ਆਪਾਂ ਨੇ ਪੀਸ ਲਏ, ਕੁਛ ਇਹਦੇ ਵਿੱਚ ਰਹਿ ਗਏ ਬਸ। ਤੇ ਹੁਣ ਆਪਾਂ ਨੇ ਸਾਰਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਪਾ ਦਾਂਗੇ। ਜਿਹੜਾ ਆਪਾਂ ਨੇ ਇਹ ਪੇਸਟ ਬਣਾਇਆ ਸੀਗਾ, ਹੁਣ ਆਪਾਂ ਇਹ ਪਾ ਦਾਂਗੇ ਇਹਦੇ ਵਿੱਚ। ਇਹਦੇ ਨਾਲ ਜਿਹੜੀ ਤਰੀ ਹੈ ਨਾ, ਗਾੜੀ ਜਿਹੀ ਹੋ ਜਾਂਦੀ ਹੈ। ਸਾਰਿਆਂ ਦਾ ਕੋਈ ਵੀ ਸਬਜ਼ੀ ਬਣਾਉਣ ਦਾ ਜਾਂ ਕੁਛ ਵੀ ਬਣਾਉਣ ਦਾ ਨਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਜੇ ਤੁਹਾਡੇ ਕੋਲ ਟਮਾਟਰ ਨਾ ਹੋਣ, ਤੁਸੀਂ ਉਹਦੇ ਵਿੱਚ ਦਹੀਂ ਵੀ ਪਾ ਸਕਦੇ ਹੋ, ਪਰ ਅੱਜ ਆਪਾਂ ਨੇ ਦਹੀਂ ਪਾਇਆ ਨਹੀਂ ਕਿਉਂਕਿ ਆਪਣੇ ਕੋਲ ਦੋ ਟਮਾਟਰ ਹੈਗੇ ਸੀਗੇ। ਦਹੀਂ ਪਾਉਣ ਦੀ ਲੋੜ ਨਹੀਂ ਪਈ ਆਪਾਂ ਨੂੰ। ਲੋ ਜੀ, ਆਪਾਂ ਨੇ ਬਣਾਈ ਹੈ ਚਨਾ ਚਾਟ। ਜਿਹੜੇ ਆਪਾਂ ਨੇ ਅਲੱਗ ਤੋਂ ਚਨੇ ਰੱਖੇ ਸੀਗੇ ਤੇ ਮਸਾਲਾ ਰੱਖਿਆ ਸੀਗਾ। ਪਹਿਲਾਂ ਮੈਂ ਵੀਡੀਓ ਬਣਾਉਣੀ ਭੁੱਲ ਗਈ। ਇਹਦੇ ਵਿੱਚ ਜਿਹੜਾ ਮਸਾਲਾ ਸੀਗਾ, ਆਪਣੇ ਮਸਾਲੇ ਦੇ ਵਿੱਚ ਨਮਕ ਮਿਰਚ ਪਾ ਕੇ ਸਾਰਾ ਕੁਝ ਹੈ ਨਾ, ਫਿਰ ਇਹ ਛੋਲੇ ਪਾਤੇ ਸੀਗੇ ਵਿੱਚ। ਤੇ ਉਸ ਤੋਂ ਬਾਅਦ ਚ ਉਹਦੇ ਵਿੱਚ ਆਪਾਂ ਨੇ ਪਾਤੇ ਆ ਦੋ ਨਿੰਬੂ ਦਾ ਰਸ ਪਾਤੇ ਨਿਚੋੜ ਕੇ, ਤੇ ਵਿੱਚ ਪਾਤੇ ਇੱਕ ਪਿਆਜ਼। ਚਨਾ ਚਾਟ ਬਣ ਕੇ ਆਪਣੀ ਤਿਆਰ ਹੈ। ਦੇਖੋ, ਥੋੜੀ ਠੰਡੇ ਹੋ ਲੈਣ ਦੇ ਨੂੰ, ਫਿਰ ਖਾਵਾਂਗੇ।
ਸ਼ਾਮ ਦਾ ਟਾਈਮ ਹੋ ਗਿਆ, ਪਰ ਜਿਹੜੀ ਧੁੱਪ ਹੈ ਨਾ ਤੇ ਗਰਮ ਲੋ ਹੈ ਜਿਹੜੀ, ਉਹ ਹਜੇ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ। ਨਾਲੇ ਛਾਂ ਹੋ ਗਈ ਇੱਧਰ ਤਾਂ, ਚਲੋ ਉੱਧਰ ਤਾਂ ਹਜੇ ਹੈ ਧੁੱਪ। ਲੋ ਜੀ, ਚਨਾ ਚੱਟ ਬਣਾ ਕੇ ਆਪਾਂ ਠੰਡੀ ਹੋਣੀ ਰੱਖਿਆ। ਸਰਦਾਰ ਜੀ ਆ ਗਏ ਮੱਝਾਂ ਕੋਲ ਤੇ ਮੱਝਾਂ ਕਢਵਾ ਜਾਂਦੀ ਹਾਂ ਮੈਂ, ਤੇ ਨਾਲੇ ਮਾਰਦੇ ਨੇ ਝਾੜੂ। ਬੱਚੇ ਉੱਧਰ ਖੇਡ ਰਹੇ ਨੇ, ਸਾਰਾ ਦੁਪਹਿਰਾ ਹੋ ਗਿਆ ਇਹਨਾਂ ਨੂੰ ਖੇਡਦਿਆਂ ਨੂੰ। ਪਾਤੇ ਕੱਖ। ਹਵਾ ਬਹੁਤ ਚੱਲ। ਝਾੜੂ ਕਿੱਥੇ ਲੈ, ਮੈਂ ਝਾੜੂ ਮਾਰ ਦਵਾਂ। ਅੱਛਾ, ਉਹ ਪਿਆ ਆ ਗਿਆ ਤਾਂ ਹੈ। ਅੱਛਾ ਅੱਛਾ, ਹਜੇ ਤਾਂ ਧੁੱਪ ਜੀ ਹੈ ਹਨਾ, ਫੇਰ ਕੱਢਣੀ ਆ ਹਜੇ ਕਿ ਰੁਕ ਗਏ? ਲਿਓ ਮੈਂ ਝਾੜੂ ਮਾਰ ਦਵਾਂ। ਮੇਰੇ ਫੋਨ ਕਾ ਗਲਾਸ ਪਵਾਉਣ ਵਾਲਾ ਹੋਇਆ ਪਿਆ ਏ, ਇੱਕ ਦਿਨ ਗਿਰ ਗਿਆ ਦਾ ਆਹ।
ਆ ਲੈ
ਫਿਰ ਆਜ ਮੈਂ ਜਾਵਾਂਗੇ ਤਾਂ ਹੀ ਪਵਾਉਂਗੇ, ਗਈ ਨਹੀਂ ਮੈਂ ਇਹਨੂੰ ਲੈ ਕੇ, ਬਸ ਫਿਰ ਪਵਾਇਆ ਹੀ ਨਹੀਂ ਮੈਂ ਜਦ ਟਾਈਮ ਨਹੀਂ ਲੱਗਿਆ। ਹਵਾ ਹੀ ਬਹੁਤ ਚੱਲੀ ਹੈ, ਹਵਾ ਚੱਲ ਬੇਸ਼ੱਕ ਦੀ ਹੈ, ਪਰ ਗਰਮ ਹਵਾ ਚੱਲ ਰਹੀ ਹੈ।
ਚਾਹ ਵੀ ਦੇ।
ਹੈਂ?
ਚਾਹ।
ਕਾਹਦਾ ਚਾਰ?
ਚੱਲ ਮੈਂ ਲਿਆਉਣਾ।
ਲੈ ਮੈਂ ਝਾੜੂ ਲਾਉਣ ਲੱਗੀ, ਤੁਸੀਂ ਜਾਓ ਤਾਂ। ਸ਼ਾਮ ਜੋਗੀ ਆਪਣੀ ਸਬਜ਼ੀ ਬਣੀ ਪਈ ਹੈ, ਬਸ ਰੋਟੀ ਰੋਟੀ ਤਾਰਨੀ ਹੈ। ਇੱਕ ਇੱਕ ਤਸਲਾ ਪਾਉਣਾ ਚਾਰ ਚ। ਹਵਾ ਹੀ ਬਾਹਲੀ ਚੱਲ ਰਹੀ ਹੈ। ਹੈਂ? ਲੋ ਜੀ, ਉਧਰਲਾ ਸੰਭਲ ਹੋ ਗਿਆ। ਚਾਰ ਤਾਂ ਖਾ ਰਹੀ ਹੈ ਮੈਂ ਤਾਂ ਖੁਸ਼ ਹੋ ਗਈ ਹੈ ਨਾ। ਓਹੋ, ਆਹ ਰਾਤੀ ਵੀ ਸਿੰਖਾਂ ਘਟ ਗਈਆਂ। ਲੋ ਜੀ, ਇਹ ਹੈਗਾ ਅਚਾਰ, ਆਪਾਂ ਮੱਝਾਂ ਨੂੰ ਪਾਉਂਦੇ ਹਾਂ। ਹੈਂ?
ਆਪਣਾ ਹੀ ਪਾ ਦੂੰਗੀ ਤਾਂ ਫਰਕ ਨਹੀਂ।
ਆਪਣਾ ਤਾਂ ਕਿੱਥੇ ਪਾ ਹੋ ਜਾਣਾ ਹੁਣ। ਮੈਂ ਤਾਂ ਮੱਕੀ ਰੱਖਣੀ ਸੀ ਲਗਾ। ਕੱਪੜੇ ਮੈਂ ਪਾ। ਪਾਪਾ ਜੀ ਮੋਟਰਸਾਈਕਲ ਲੈ ਕੇ ਵੀ ਨਹੀਂ ਗਏ ਵੀ ਹਰਾ ਗਏ ਵੀ ਕਿੱਥੇ ਨੇ?
ਟਰੈਕਟਰ ਲੈ ਗਿਆ।
ਅੱਛਾ,
ਉਹਨੂੰ ਲੱਗਦਾ ਟਰੈਕਟਰ ਲੈ ਗਿਆ, ਰਾਜਪੁਰੇ ਗਿਆ।
ਠੀਕ ਕਰਾਉਣ।
ਇੰਜਣ।
ਪੈਸੇ ਵੱਟੇ ਮੈਂ ਅੱਜ ਤਾਂ ਤਾਜ਼ੇ ਤਾਜ਼ੇ। ਓ ਯਾਰ, ਗੇਰ ਦਿੰਦੇ ਆ। ਹਾਂ,
ਜਿਹੜਾ ਇੱਕ ਮਿੰਟ।
ਉਹਨੂੰ ਬਾਅਦ ਮੈਂ ਖੋਲ ਕੇ ਲਿਆਣ ਦੇ, ਮੈਂ ਉਧਰ ਸੰਭਰ ਨਾ ਹਜੇ। ਉਰੇ ਬੰਨ ਦਿਓ, ਇੰਨੇ ਪਾਣੀ ਪੀਏਗੀ।
ਨੂਰੇ ਚੱਕਾ ਉੱਥੇ ਫਿਰ ਪਿੱਛੇ ਪਿੱਛੇ ਆ ਗਿਆ।
ਉਹਨੇ ਆਣੇ ਤੇ ਪਿੱਛੇ ਪਿੱਛੇ ਬੰਨੀ ਨਹੀਂ ਹੈ ਉਹ। ਖਾਣੀ ਤਾਂ ਹੈ, ਹਜੇ ਵੀ ਸੁੱਜਿਆ ਵਾ। ਉਹਦੇ ਥੋੜਾ ਹੈ ਪਰ ਹੈ।
ਉਹਨਾਂ ਗਿਆ ਸੀ।
ਤੇਲ ਲਾਇਆ ਤਾਂ ਅੱਜ ਸਵੇਰੇ ਹੀ ਆਪਾਂ ਨੇ।
ਤੂੰ ਤਾਂ ਲਾਈ ਨਹੀਂ।
ਮੈਂ ਤਾਂ ਆਈ ਨਹੀਂ ਸਵੇਰੇ ਅੱਜ, ਮੈਂ ਤਾਂ ਉਹੀ ਸੋਚਦੀ ਵੀ ਮੈਂ ਤਾਂ ਆਈ ਨਹੀਂ।
ਲੈ ਕੇ ਭਾਵੇਂ ਹੁਣ ਤੇਲ ਕਿੰਨਾ ਪਾ ਰੱਖ ਦੂੰਗਾ।
ਮੈਂ ਬਸ ਅੰਦਰ ਵੀ ਹੁਣੇ ਸੰਭਰ ਦਵਾਂ ਸਮਾਨ।